ਤਾਂ ਖਬਰ ਤਰਨਤਾਰਨ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਸਰਹੱਦੀ ਪਿੰਡ ਮਹਿੰਦੀਪੁਰ ਦੇ ਵਿੱਚ ਵੱਡੀ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਨੌਜਵਾਨ ਕਿਸਾਨ ਦੀ ਖੇਤਾਂ ਦੇ ਵਿੱਚ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ। ਤਾਂ ਦੱਸ ਦਈਏ ਕਿ ਨੌਜਵਾਨ ਕਿਸਾਨ ਜਿਸ ਦੀ ਪਹਿਚਾਣ ਜਗਬੀਰ ਸਿੰਘ ਵਜੋਂ ਹੋਈ ਹੈ, ਜੋ ਕਿ ਆਪਣੇ ਪਿਤਾ ਦੇ ਨਾਲ ਖੇਤਾਂ ਦੇ ਵਿੱਚ ਪਾਣੀ ਲਾਉਣ ਦੇ ਲਈ ਗਿਆ ਸੀ, ਤਾਂ ਜਦੋਂ ਉਸਨੇ ਜਾ ਕੇ ਮੋਟਰ ਦਾ ਸੁੱਚ ਛੱਡਿਆ ਤਾਂ ਅਚਾਨਕ ਸ਼ਾਰਟ ਵੱਜਣ ਦੇ ਕਾਰਨ ਉਸ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦਾ ਕੁਝ ਕੁ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਬੜੀ ਹੀ ਮੰਦਭਾਗੀ ਘਟਨਾ ਹੈ ਜਿਹੜੀ ਮਹਿੰਦੀਪੁਰ ਪਿੰਡ ਦੇ ਵਿੱਚ ਵਾਪਰੀ ਹੈ। ਤਾਂ ਦੱਸ ਦਈਏ ਕਿ ਲਗਾਤਾਰ ਚੌਥੀ ਮੌਤ ਹੋਣ ਦੇ ਕਾਰਨ ਪਿੰਡ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਤਾਂ ਇਸ ਮੌਕੇ ਜਦੋਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਅਤੇ ਪਿੰਡ ਵਾਸੀਆਂ ਦੇ ਨਾਲ ਇਸ ਘਟਨਾ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਕੀ ਘਟਨਾ ਵਾਪਰੀ ਜਿਹੜੀ ਇਹ ਮਤਲਬ ਆਪਣੇ ਮੰਦਭਾਗੀ ਘਟਨਾ ਹੋ ਗਈ?
ਸ਼ਾਰਟ ਹੀ ਹੋ ਗਈ, ਮੋਟਰ ਹੀ ਸ਼ਾਰਟ ਹੋ ਗਈ।
ਤੇ ਅਹ, ਮਤਲਬ ਕੀ ਬੱਤੀ ਦਾ ਕਰੰਟ ਲੱਗਾ?
ਆ ਕਰੰਟ ਲੱਗ ਗਿਆ।
ਕਿੱਥੇ?
ਖੇਤਰ।
ਖੇਤਾਂ ਦੇ ਵਿੱਚ?
ਹਾਂਜੀ, ਖੇਤਾਂ ਦੇ ਵਿੱਚ।
ਕੀ ਕਰ ਰਹੇ ਸੀ ਕੋਹ ਵੀਰ ਜੀ?
ਕਰਦੇ ਆ ਕੰਮ ਹੀ ਕਰਦੇ ਆ।
ਤੇ ਕੀ ਨਾਂ ਸੀ ਵੀਰ ਜੀ ਦਾ?
ਜਗਬੀਰ ਸਿੰਘ।
ਤੇ ਕਿ- ਅਹ, ਕਿੰਨੇ ਬੱਚੇ ਤੁਹਾਡੇ ਜੀ?
ਮੇਰੇ ਦੋ ਬੇਟੇ ਆ।
ਜੀ।
ਇਹਦੀ ਸ਼ਾਦੀ ਹੋਈ ਪਿੱਛੇ ਜੀ।
ਕਿੰਨੀ ਕੁ ਦੇਰ ਹੋ ਗਈ ਸ਼ਾਦੀ ਹੋਈ ਨੂੰ?
ਚਾਰ ਕੁ ਮਹੀਨੇ ਪ- ਪੰਜ ਹੋ ਗਏ।
ਤੇ ਮੈਂ ਸੁਣਿਆ ਕਿ ਇਹਨਾਂ ਦੀ ਫਾਈਲ ਵੀ ਕੋਈ ਲੱਗੀ ਸੀ।
ਹਾਂਜੀ, ਲੱਗੀ ਹੋਈ ਹੈ।
ਤੇ ਕੋਈ ਅੱਗੇ ਜਿਹੜੀ ਕਾਰਵਾਈ ਕਰਵਾਈ ਆ ਜਿਹੜੀ ਇਹਨਾਂ ਦੀ ਕੋਈ ਕਾਰਵਾਈ ਕੀਤੀ ਕੋਈ?
ਕੀ ਕਾਰਵਾਈ ਕਰਨੀ, ਘਰ ਬਰਬਾਦ ਹੋ ਗਿਆ, ਕਾਰਵਾਈ ਕਾਹਦੀ ਕਰਨੀ ਹੈ? ਕੀ ਕਾਰਵਾਈ ਕਰਨੀ, ਸਾਨੂੰ ਤੇ ਸੁੱਝਦੀ ਨਹੀਂ ਕੋਈ ਕਾਰਵਾਈ ਕੀ ਕਰੀਏ।
ਉੱਤੋਂ ਜਿਸ ਤਰ੍ਹਾਂ ਵੇਖੋ ਝੋਨੇ ਦਾ ਸੀਜ਼ਨ ਆ ਤੇ ਸਿਰ ਤੇ, ਤੇ ਉਹਦੇ ਲਈ ਇਹ ਆਪਣੇ ਮ- ਮੋਟਰ ਚਲਾਉਣ ਗਏ ਸੀ
ਹਾਂਜੀ, ਹਾਂਜੀ, ਛੱਡਿਆ ਸੀ ਪਾਣੀ ਝੋਨਾ ਲਾਉਣ ਲਈ।
ਤੇ ਝੋਨਾ ਲਾਉਣ ਲਈ ਪਾਣੀ ਛੱਡ।
ਮੈਂ ਲਾਗੇ ਸਮੇਂ ਪਰ ਕਿੱਲਾ ਡੂਢ ਕਿੱਲਾ ਦੂਰ ਸਾਂ।
ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਇਹ ਚੌਥੀ ਘਟਨਾ ਜਿਹੜੀ ਸਾਡੇ ਪਿੰਡ ਵਿੱਚ ਵਾ- ਵਾਪਰੀ ਆ। ਇਹ ਸਾਰੇ ਬੱਚੇ ਜਨ ਸਨ ਜਿਹੜੇ ਇਹ ਪੱਚੀ ਸਾਲ ਤੋਂ ਤਕਰੀਬਨ ਚਾਰ ਬੱਚੇ ਜਿਹੜੇ ਸਨ ਉਹ ਅਠਾਰਾਂ, ਉੱਨੀ, ਤੇਈ, ਚੌਵੀ, ਪੰਜੀ ਸਾਲ ਦੇ ਚਾਰ ਮੁੰਡੇ ਸਿਰਫ ਇੱਕ ਮਹੀਨੇ ਦੇ ਵਿੱਚ ਜਿਹੜੇ ਉਹ ਇਹਦਾ ਹਾਦਸਿਆਂ ਦਾ ਸ਼ਿਕਾਰ ਹੋਏ। ਤਿੰਨ ਜਿਹੜੇ ਬੱਚੇ ਸੀ ਉਹ ਇਸ ਤਰ੍ਹਾਂ ਬਿਜਲੀ ਦੇ ਕਰੰਟ ਨਾਲ ਲੱਗੇ, ਇੱਕ ਦਾ ਐਕਸੀਡੈਂਟ ਹੋਇਆ ਥੋੜ੍ਹੇ ਦਿਨ ਹੋਇਆ। ਤੇ ਬੜਾ ਝੰਜੋੜ ਕੇ ਰੱਖਿਆ ਇਹਨਾਂ ਨੇ, ਇਹਨਾਂ ਮੌਤਾਂ ਨੇ ਜਿਹੜਾ ਮਨ ਤੇ ਡੂੰਘਾ ਅਸਰ ਪਾਇਆ।
ਤੇ ਅੱਜ ਜਿਹੜੀ ਇਹ ਅ, ਜੱਜ ਵੀਰ ਸਿੰਘ ਦੀ ਇਹਦੀ ਮੌਤ ਹੋਈ ਆ ਕਰੰਟ ਲੱਗਣ ਦੇ ਕਾਰਨ, ਤੇ ਪਿੰਡ ਸਾਰੇ ਦੇ ਵਿੱਚ ਸੋਗ ਜਿਹੜਾ ਕਾਫੀ ਪੂਰੇ ਇਲਾਕੇ ਦੇ ਵਿੱਚ ਸੋਗ ਪਾਇਆ
ਤੇ ਜੀ ਜੀ, ਸੋ ਸੋਗ ਤਾਂ ਜੀ ਇਹ ਬੋਹੜ ਸਿੰਘ ਜਿਹੜਾ ਇੱਕ ਚੰਗਾ ਬੰਦਾ ਹੈ, ਉੱਘਾ ਆਗੂ ਆ, ਪਿੰਡ ਦਾ ਮੋਹਤਬਰ ਹੈ
ਜੀ।
ਤੇ ਵਰਤੋਂ ਭਾਜੀ ਵਾਲਾ ਦੂਰ ਤੱਕ। ਤੇ ਫਿਰ ਜਿੱਥੋਂ ਤੀਕਰ ਵੀ ਲਿੰਕ ਹੁੰਦੇ ਆ ਸਾਰੇ ਬੰਦਿਆਂ ਨੂੰ ਦੁੱਖ ਤਾਂ ਫਿਰ ਹੁੰਦਾ ਹੀ ਆ। ਤੇ ਨਾਲੇ ਦੂਸਰਾ ਜਦੋਂ ਕੋਈ ਵੀ ਨੌਜਵਾਨ ਕਿਸੇ ਵੀ ਬੱਚੇ ਦੀ ਕੋਈ ਮੌਤ ਹੁੰਦੀ ਆ ਤੇ ਭਾਵੇਂ ਪੱਥਰ ਦਿਲ ਵੀ ਇਨਸਾਨ ਹੋਵੇ, ਉਹਦੇ ਮਨ ਤੇ ਵੀ ਜਿਹੜੀ ਉਹ ਗਹਿਰੀ ਗਹਿਰੀ ਸੱਟ ਵੱਜਦੀ।
Chardikla Time Tv ਲਈ ਖੇਮਕਰਨ ਤੋਂ ਹੀਰਾ ਕੰਡਾ ਗੋਲਡੀ ਦੀ ਰਿਪੋਰਟ।